ਵੀਡੀਓ ਦੇਖ ਰਹੇ ਮੇਰੇ ਸਾਰੇ ਸੱਜਣ ਬੇਲੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ longowal bakra mandi ਤੇ ਪਹੁੰਚਾਂਗੇ, ਜਿਹੜੀ ਕਿ ਹਰ ਮਹੀਨੇ ਤਿੰਨ ਤੇਰਾਂ ਛੱਬੀ ਤਰੀਕ ਨੂੰ ਭਰੀ ਜਾਂਦੀ ਹੈਗੀ। ਆਪਾਂ ਅੱਜ ਬਾਈ ਇੱਥੇ ਮ- ਮਤਲਬ ਕਿ ਬੱਕਰਾ ਲੈ ਕੇ ਆਇਆ, ਬਹੁਤ ਸੋਹਣਾ ਬੱਕਰਾ ਹੈਗਾ, ਕੁਆਲਿਟੀ ਵਧੀਆ ਹੈਗੀ ਤੇ ਪਿਓਰ ਬੀਟਲ ਨਸਲ ਦਾ ਬੱਕਰਾ ਹੈਗਾ। ਆਓ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਕੀ ਨਾਮ ਆ ਆਪਣਾ ਜੀ?
ਬੂਟਾ ਖਾਨ ਜੀ।
ਬੂਟਾ ਖਾਨ ਜੀ, ਕਿਹੜਾ ਪਿੰਡ ਆ ਆਪਣਾ ਜੀ?
ਕਾਕੂ ਵਾਲਾ ਜੀ।
ਇਹ ਕਿੱਥੇ ਪੈਂਦਾ ਜੀ?
ਇਹ ਪਾਤੜਾਂ ਕੋਲੇ ਪੈਂਦਾ ਜੀ।
ਠੀਕ ਆ ਬਾਈ ਜੀ। ਜਿਹੜਾ ਤੁਸੀਂ ਆ ਬੱਚਾ ਲਈ ਫਿਰਦੇ ਬੱਕਰਾ ਜੀ, ਇਹ ਤੁਹਾਡੇ ਘਰ ਦੀ ਬਰੀਡ ਹੈ ਜਾਂ ਤੁਸੀਂ ਮਤਲਬ ਕਿਸ ਤੋਂ ਮੁੱਲ ਲੈਤਾ ਜੀ?
ਹਾਂਜੀ, ਘਰ ਦੀ ਹੈ ਜੀ, ਘਰ ਦੀ ਹੈ।
ਘਰ ਦੀ ਬਰੀਡ ਆ।
ਹਾਂ, ਇਹਦੀ ਅਠਾਰਾਂ ਮਹੀਨਿਆਂ ਦੀ।
ਇਹ ਕਿੰਨੀ ਚਿਰ ਦੀ ਉਮਰ ਹੈ ਇਹਦੀ? ਦੰਦ ਕਿੰਨੇ ਇਹ?
ਚਾਰ ਹੈ।
ਇਹਦੀ ਲੰਬਾਈ ਕਿੰਨੀ ਹੈ ਤੇ ਚੌੜਾਈ ਕਿੰਨੀ ਹੈਗੀ? ਹਟ- ਅਹ ਉਚਾਈ ਕਿੰਨੀ ਹੈ, ਲੰਬਾਈ ਕਿੰਨੀ ਹੈ?
ਲੰਬਾਈ ਤਾਂ ਨਹੀਂ ਮਿਣੀ ਹੈਗੀ ਜੀ, ਊਂ ਛਿਆਲੀ ਇੰਚ ਹੈਗੀ ਆ ਤਾਹਾਂ ਨੂੰ।
ਹਾਂਜੀ, ਛਿਆਲੀ ਇੰਚ ਦਾ ਹੈ।
ਹਾਂ ਜੀ, ਉਹ ਵੀ ਮਿਣੇ ਨੂੰ ਸਾਨੂੰ ਹੋ ਗਏ ਤਿੰਨ ਚਾਰ ਮਹੀਨੇ।
ਠੀਕ ਹੈ, ਛਿਆਲੀ ਦੀ ਸਾਢੇ ਛਿਆਲੀ ਕਰ ਲਓ।
ਹਾਂ ਜੀ, ਹਾਂ, ਸਾਢੇ ਅਠਾਰਾਂ ਜੀ।
ਠੀਕ ਹੈ ਜੀ। ਤੇ ਕੰਨਾਂ ਦੀ ਹਾਈਟ ਕਿੰਨੀ ਇਹਦੀ? ਸਾਢੇ ਅਠਾਰਾਂ।
ਹਾਂ
ਜਿਹੜਾ ਤੁਸੀਂ ਇਹ ਬੱਕਰਾ ਰੱਖਿਆ, ਤੁਸੀਂ ਸਾਰੇ ਨਸਲਾਂ ਤੁਸੀਂ ਤਾਂ ਮਤਲਬ ਬਰੀਡ ਬਰੂਡ ਤਿਆਰ ਕਰਾਉਣੋਗੇ?
ਹਾਂ ਜੀ, ਕਰਾਂਗੇ।
ਤੁਹਾਡੇ ਕੋਲੇ ਜਿਹੜੀ ਇਹੋ ਜਿਹੀ ਕੋਈ ਬਰੀਡ ਹੈਗੀ ਹੈ ਜਿਹੜੀ ਕਿ ਇਹ ਤੋਂ ਬਰੀਡ ਤਿਆਰ ਹੋਈ ਹੋਈ ਹੋਵੇ, ਉਹ ਵੀ ਦਿਖਾ ਦਿਓ ਜੀ।
ਹਾਂ ਜੀ, ਹੈਗੀ ਹੈ, ਆ ਜੀ।
ਪਹਿਲਾਂ ਬੱਕਰਾ ਦਿਖਾਤਾ ਜੀ ਚੰਗੀ ਤਰ੍ਹਾਂ ਹੀ। ਲਓ ਬਾਈ ਜੀ, ਇਹਦੀ ਬਰੀਡ ਜਿਹੜੀ ਇਹ ਤੋਂ ਤਿਆਰ ਹੋਈ ਹੋਈ ਹੋਵੇ,
ਆ ਖੜੀ ਹੈ ਜੀ ਸਾਰੀ ਉਹ ਬਰੀਡ।
ਪਹਿਲਾਂ ਇਹ ਤੋਂ ਤਿਆਰ ਕਰ ਵੀਰੇ। ਆਹ ਕਿ ਇਹ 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 ਬੱਚਾ ਇਹਦਾ ਹੀ ਹੈ?
ਓਏ ਹਾਂ ਜੀ, ਇਸੇ ਦੀ ਹੈ।
ਇਸੇ ਦੀ ਆ ਬਾਈ ਜੀ। ਇਹਦੀ ਹਾਈਟ ਕਿੰਨੀ ਹੈ ਕਿ ਉਚਾਈ ਮਤਲਬ ਕਿ
ਹਾਂ ਜੀ, ਇਹਦੀ ਹਾਈਟ ਤਾਂ ਜੀ ਹਲੇ ਅਸੀਂ ਨੇ ਮਿਣੀ ਨਹੀਂ,
ਮੀਣੀ ਨਹੀਂ, ਇਹਦੇ ਕੰਨਾਂ ਦੀ ਮੰਨੀ ਮੀਣੀ ਹੋਵੇ।
ਨਾ ਕੰਨਾਂ ਦੀ ਵੀ ਨਹੀਂ ਮਿਣੀ।
ਬਾਈ ਜੀ ਬੱਕਰਾ ਦੇਖੋ ਤੁਸੀਂ ਇੱਕ ਵਾਰੀ, ਉਸੀ ਦੀ ਬਰੀਡ ਆ ਜੀ। ਕੰਨ ਕੁੰਨ ਦੇਖੋ ਇਹਦੇ ਬਾਈ ਤੁਸੀਂ, ਕੰਨ ਇਹਦੇ ਨਾ ਨਾ ਕਰਦੇ ਕਰਦੇ ਅਠਾਰਾਂ ਅਠੂਰਾਂ ਦੇ ਹੋਣਗੇ ਬਾਈ ਲਵੇ, ਸੋਲਾਂ ਇੰਚ ਤਾਂ ਪੱਕੀ ਨੇ ਇਹਦੇ ਕੰਨ। ਜਿਹੜਾ ਇਹ ਬੱਕਰਾ ਤੁਸੀਂ ਨੇ ਇਹ ਬਰੀਡ ਤਿਆਰ ਕੇ ਏਸੀ ਦੇ ਬੱਚਾ ਗਾ, ਇਹ ਕਿੰਨੇ ਟਾਈਮ ਦਾ ਬੱਚਾ ਇਸ ਟਾਈਮ?
ਹਾਂ ਜੀ, ਇਸੇ ਦੀ। ਇਹ ਹੋ ਗਈ ਛੇ ਸੱਤ ਕੁ ਮਹੀਨਿਆਂ ਦਾ ਬੱਚਾ ਹੋ ਗਿਆ।
ਜਿਹੜੇ ਆਹ ਜਿਹੜੇ ਆਹ ਆਹ ਲਈ ਫਿਰਦਾ ਚਾਰੇ ਤੁਸੀਂ ਬੱਚੇ, ਇਹਦੇ ਵਿੱਚ ਬੱਕਰੀਆਂ ਵੀ ਨੇ, ਪੱਠਾਂ ਵੀ ਨੇ ਇਹਦੇ ਵਿੱਚ ਤੇ ਬੱਕਰੇ ਵੀ ਨੇ।
ਹਾਂ ਜੀ, ਹਾਂ ਜੀ, ਹੈਗੀਆਂ ਨੇ ਪੱਠਾਂ ਜੀ। ਹਾਂ, ਬੱਕਰੇ ਵੀ ਨੇ, ਖੱਸੀ ਵੀ ਬੱਕਰੇ ਹੈਗੇ ਨੇ ਜੀ ਕਰੇ ਹੋਏ।
ਖਸ ਇਹ ਤੁਸੀਂ ਇਹ ਇਹ ਸਾਰੇ ਏਸੀ ਦੇ ਨੇ ਕਿ ਅਲੱਗ ਬਰੀਡ ਬਰੀਡ ਦੀ ਵਿੱਚ?
ਇਸੇ ਦੀ ਨਹੀਂ ਜੀ ਸਾਰੇ।
ਸਾਰੀਆਂ ਏਸੀ ਦੀ ਨੇ।
ਹਾਂ ਜੀ, ਇਸੇ ਦੀ ਨੀ।
ਜਿਹੜੇ ਖੱਸੀ ਕਰਾਏ ਨੇ ਉਹ ਵੀ ਏਸੀ ਦੇ ਨੇ। ਖੱਸੀ ਕਿਉਂ ਕਰਾਏ ਨੇ ਤੁਸੀਂ ਉਹ?
ਖੱਸੀ ਦਾ ਜੀ ਬਸ ਐਂ ਜੀ ਵੀ ਘਰੇ ਪਾਲਾਂਗੇ ਜੀ ਮਾਲ ਚ।
ਅੱਛਾ ਠੀਕ ਹੈ।
ਹਾਂ ਜੀ,
ਜਿਹੜੇ ਆ ਤੁਹਾਡੇ ਕੋਲ ਬੱਕਰੇ ਨੇ ਕਿੰਨੇ ਕਿੰਨੇ ਮਹੀਨਿਆਂ ਦੇ ਨੇ?
ਇਹ ਹੋ ਗਈ ਚਾਰ ਚਾਰ ਕੁ ਮਹੀਨਿਆਂ ਦੇ, ਤਿੰਨ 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 ਕੁ ਮਹੀਨਿਆਂ ਦੇ ਅੱਡੋ ਅੱਡੀ ਆ ਜੀ।
ਚਾਰ ਚਾਰ ਮਹੀਨੇ। ਤੁਹਾਡੇ ਕੋਲ ਟੋਟਲ ਕਿੰਨੇ ਨੇ ਬਾਈ? ਇੱਧਰ ਕਰੀ ਕੈਮਰਾ ਬਾਈ ਬਾਈ ਕਿੰਨੇ ਟੋਟਲ ਕਿੰਨੇ ਨੇ ਤੁਹਾਡੇ ਕੋਲ ਬੱਕਰੇ?
ਸਾਡੇ ਲਈ ਵੀ ਟੋਟਲ ਹੈਗੇ ਨੇ ਜੀ ਨੌ ਨਗ ਦੇ ਨਾਲੇ ਦਸ ਦਸ ਨਗ।
ਵਿੱਚ ਵਿੱਚ ਹੀ ਪੱਠਾਂ ਨੇ।
ਹਾਂ ਜੀ,
ਬੱਕਰੀਆਂ ਕਿੰਨੀਆਂ ਨੇ ਤੁਹਾਡੇ ਕੋਲ ਇਸ ਟਾਈਮ ਦੁੱਧ ਵਾਲੀਆਂ, ਜਿਹੜੇ
ਬੱਕ- ਬੱਕਰੀਆਂ ਹੈਗੀਆਂ ਨੇ ਜੀ ਵੀਹ ਪੱਚੀ।
ਦੁੱਧ ਰਲੀਆਂ ਹੋਈਆਂ ਵੀ ਨੇ, ਏਸੀ ਦੀ ਏਸੀ ਤੇ ਰਲਾਈਆਂ ਹੋਈਆਂ ਨੇ।
ਹਾਂ ਜੀ, ਇਹ ਇਸੇ ਦੀ ਲੜਾਈ ਹੋਈ ਨੇ।
ਬਾਈ ਚਾਂਸ ਕਿਸੇ ਨੇ ਬੱਚਾ ਲੈਣਾ ਹੋਵੇ ਏਸੀ ਦੀ ਨਸਲ ਦਾ, ਤੁਸੀਂ ਕਿਵੇਂ ਅਗਲੇ ਨੂੰ ਦੋਗੇ ਵੀ ਆਹ ਮੈਂ ਜ਼ਿੰਮੇਵਾਰੀ ਲਓਗੇ ਕਿ ਕੁਆਲਿਟੀ ਕਹਿ ਕੇ ਲਓਗੇ ਤੁਸੀਂ?
ਹਾਂ ਜੀ, ਹਾਂ ਜੀ, ਕੁਆਲਿਟੀ ਤਾਂ ਜੀ ਅੱਗੇ ਬ- ਬੱਕਰੀ ਦੇ ਵੀ ਕੁਆਲਿਟੀ ਹੈ ਜੀ। ਹੁਣ ਜੇ ਬੱਕਰੀ ਕੁਆਲਿਟੀ ਦੀ ਅਗਲੇ ਦੀ ਤਾਂ ਬੱਚਾ ਕੁਆਲਿਟੀ ਦਾ ਆਊਗਾ।
ਠੀਕ ਹੈ, ਠੀਕ ਹੈ। ਇਹ ਜਿਹੜੇ ਇਹ ਨੇ ਇਹ ਕੁਆਲਿਟੀ ਦੇ ਨੇਗੇ?
ਹਾਂ ਜੀ, ਕੁਆਲਿਟੀ ਦੀ
ਇਹ ਸਾਰੇ ਕਿਹੜੀ ਨਸਲ ਦੇ ਨੇ?
ਅੰਮ੍ਰਿਤਸਰੀ ਨਹੀਂ ਬੀਟਲ।
ਸਾਰੇ ਅੰਮ੍ਰਿਤਸਰੀ ਬੀਟਲ ਨੇ।
ਹਾਂ ਜੀ,
ਤੁਸੀਂ ਪਹਿਲਾਂ ਤੁਸੀਂ ਇਹਦਾ ਰੇਟ ਦੱਸੋ, ਤੁਸੀਂ ਇਹਦਾ ਕਿੰਨੇ ਮੰਗ ਰਹੇ ਹੋ? ਦਿਖਾਈ ਵੀਰੇ ਮਾੜਾ ਜਿਹਾ।
ਇਹਦਾ ਢਾਈ ਲੱਖ ਰੁਪਈਆ ਜੀ।
ਇਹਦਾ ਢਾਈ ਲੱਖ ਰੁਪਇਆ ਮੰਗ ਰਹੇ ਨੇ ਬਾਈ ਜੀ। ਕਿੰਨੇ ਰੁਪਏ ਲੱਗੇ ਇਸ ਤੋਂ ਪਹਿਲਾਂ?
ਇਹਦਾ ਇੱਕ ਅੱਸੀ ਲੱਗ ਗਈ।
ਇੱਕ ਲੱਖ ਅੱਸੀ ਹਜ਼ਾਰ ਰੁਪਏ ਲੱਗ ਗਿਆ।
ਹਾਂ ਜੀ।
ਤੁਸੀਂ ਇਹਨੂੰ ਆਪਦੇ ਬੱਕਰੀਆਂ 'ਚ ਹੀ ਰੱਖਦੇ ਹੋ, ਘਰੇ ਰੱਖਦੇ ਹੋ?
ਹਾਂ ਜੀ, ਘਰੇ ਰੱਖ।
ਤੁਹਾਡੇ ਕੋਲ ਘਰੇ ਫਾਰਮ ਪਾਇਆ ਹੋਇਆ ਹੈਗਾ, ਬਾਹਰੇ ਤੋਰਾ ਫੇਰਾ ਵੀ ਰੱਖਦੇ ਹੋ।
ਹਾਂ ਜੀ, ਫਾਰਮ ਬਾਰੇ ਵੀ।
ਇਹਦੀ ਖੁਰਾਕ ਕੀ ਹੈ ਜੀ ਕੰਜਰ ਦੀ?
ਖੁਰਾਕ ਤਾਂ ਜੀ ਇਹਦੀ ਕਣਕ ਵੀ ਆ, ਛੋਲੇ ਵੀ ਨੇ, ਮੱਕੀ ਵੀ ਆ ਤੇ ਬਾਕੀ ਹੋਰ ਵੀ ਆਈਟਮਾਂ ਪਾਈ ਜਾਂਦੇ ਜੀ, ਦੁੱਧ ਪਿਲਾਉਂਦੇ ਆ।
ਹਾਂ ਜੀ, ਹਾਂ, ਦੁੱਧ ਹੀ ਪਿਲਾ ਦੇਣੇ ਹੋ।
ਹਾਂ ਜੀ,
ਇਹ ਬੱਕਰੀਆਂ ਦੇ ਵਿੱਚ ਹੀ ਫਿਰਦਾ ਰਹਿੰਦਾ ਕਿ ਅਲੱਗ ਬੰਨਦੇ ਨੂੰ?
ਵਿੱਚ ਵੀ ਫਿਰੀ ਜਾਂਦਾ ਜੀ, ਜਿਹੜੀਆਂ ਚ ਛੱਡਣਾ ਉਹਨਾਂ ਹੀ ਛੱਡ ਦਿੰਦੇ, ਬਾਕੀ ਫਿਰ ਸਾਈਡ ਤੇ ਹੁੰਦਾ ਜੀ।
ਠੀਕ ਹੈ ਬਾਈ ਜੀ।
ਹਾਂ
ਹੁਣ ਇਹ ਤੇ ਤੁਸੀਂ ਇੱਕ ਲੱਖ ਅੱਸੀ ਹਜ਼ਾਰ ਰੁਪਏ ਲੱਗਾ, ਢਾਈ ਲੱਖ ਰੁਪਏ ਮੰਗ ਰਹੇ ਹੋ।
ਹਾਂ ਜੀ,
ਹੁਣ ਤੁਸੀਂ ਦੋ ਲੱਖ ਸਵਾ ਦੋ ਲੱਖ 'ਚ ਛੱਡੋਗੇ ਇਹਨੂੰ?
ਉਹ ਮੌਕਾ ਦੇਖਾਂਗੇ ਜੀ।
ਮੌਕਾ ਦੇਖਾਂਗੇ। ਇਹ ਤੋਂ ਪਹਿਲਾਂ ਤੁਹਾਡੇ ਘਰੇ ਵੀ ਆਉਂਦੇ ਨੇ ਕੋਈ ਗਾਹਕ?
ਹਾਂ ਜੀ, ਵਾਧੂ ਆਂਦੇ।
ਵਾਧੂ ਹੁੰਦੇ। ਜਿਹੜਾ ਆਹ ਬੱਕਰਾ, ਇਹਦੇ ਕਿੰਨੇ ਮੰਗ ਰਹੇ ਹੋ ਤੁਸੀਂ?
ਹਾਂ ਜੀ, ਇਹ ਸੇਲ ਨਹੀਂ ਕਰਨਾ ਜੀ।
ਅੱਛਾ, ਤੁਸੀਂ ਇੱਕ ਰੱਖਣਾ ਹੀ ਆ ਇਹਦੇ ਨਾਲ, ਇਹ ਏਸੀ ਦੀ ਗਿਆ ਜਮਾ ਹਨਾ, ਇਹ ਰੱਖਣੀ ਰੱਖਣਾ।
ਹਾਂ ਜੀ, ਹਾਂ ਜੀ, ਹਾਂ
ਜਿਹੜੇ ਆ ਬੱਚੇ ਨੇ,
ਹਾਂ ਜੀ, ਇਹ ਸੇਲ ਕਰਨੀ ਹੈ।
ਇਹ ਕੀ ਰੇਟ ਲਾਏ ਨੇ ਤੁਸੀਂ ਬੱਚਿਆਂ ਦਾ?
ਬੱਚਿਆਂ ਦਾ ਤਾਂ ਜੀ ਹਾਲੇ ਕੋਈ ਰੇਟ ਨਾਲ ਲੱਗਿਆ ਜੀ ਨਾ, ਹਲੇ ਦਾ ਅਸੀਂ ਨੇ ਲਾਇਆ।
ਤੁਸੀਂ ਕਿੰਨੇ ਮੰਗਦੇ ਹੋ
ਅੱਜ ਤਾਂ ਬਾਰਾਂ ਬਾਰਾਂ ਹਜ਼ਾਰ ਰੁਪਏ ਮੰਗ।
ਇੱਕ ਬੱਚੇ ਦਾ?
ਹਾਂ
ਰੇਟ ਵਾਲੇ ਲੱਗਿਆ ਕੋਈ ਗਾਹਕ ਆਇਆ ਨਹੀਂ?
ਹਾਂ, ਗਾਹਕ ਨਹੀਂ ਹਲੇ ਕੋਈ ਆਏ।
ਬੱਕਰੇ ਦੀ ਕੁਆਲਿਟੀ ਵੀ ਇਹਦੇ ਤੇ ਕਿਉਂ ਨਹੀਂ ਆ ਰਿਹਾ ਗਾਹਕ?
ਗਾਹਕ ਤਾਂ ਜੀ ਹਲੇ ਆ ਕੀ, ਹਲੇ ਅਸੀਂ ਹੁਣ ਖੜੇ ਹਾਂ।
ਅੱਛਾ, ਹੁਣੀ ਆਇਆ ਤੁਸੀਂ ਵਾਲੇ ਬੱਕਰੇ।
ਹਾਂ, ਸਾਰੇ ਹਲੇ ਤਾਂ ਦਸ ਮਿੰਟ ਵੀ ਨਹੀਂ ਹੋਏ ਸਾਨੂੰ ਆਏ ਨੂੰ।
ਠੀਕ ਆ ਬਾਈ ਜੀ।
ਹਾਂ ਜੀ,
ਇੱਧਰ ਰੱਖੋ ਬਈ, ਵੀਡੀਓ ਚੰਗੀ ਲੱਗਾ ਸ਼ੇਅਰ ਕਰ ਦਿਓ ਤੇ ਬਾਈ ਦਾ ਆਪਾਂ ਕੰਟੈਕਟ ਨੰਬਰ ਹੈ ਉਹ ਲੈ ਲੈਣਾ।
ਹਲੇ ਤਾਂ ਹਲੇ ਤਾਂ ਜੀ ਅਸੀਂ ਪਰਚੀ ਵੀ ਨਹੀਂ ਕਟਾਈ ਹੈਗੀ ਆਪਦੀ।
ਪਰਚੀ ਨਗਦ ਦੀ ਕਟਾਓ ਜ਼ਰੂਰੀ ਹੈ ਵੀਰੇ, ਕਿਉਂਕਿ ਨਹੀਂ ਇਹ ਤੋਂ ਬਾਅਦ ਜੁਰਮਾਨਾ ਭੁਗਤਣਾ ਔਖਾ ਹੈਗਾ।
ਹਾਂ, ਕਟਾਣੇ ਜੀ। ਨਾ ਜੀ ਨਾ, ਜੁਰਮਾਨਾ ਕਰਨ ਭੁਗਤਾਂਗੇ, ਹਲੇ ਆ ਕੀ ਮਾੜਾ ਸੈਟਿੰਗ ਹੀ ਕਰੀ ਆ ਮਾਲ ਪਸ਼ੂ।
ਤੁਹਾਡਾ ਕੰਟੈਕਟ ਨੰਬਰ ਦਿਓ ਜੀ।
ਕੰਡਕਟਰ ਨੰਬਰ ਜੀ ਪਚਾਨਵੇਂ ਨੌ ਚੌਵੀ ਪਚੱਤਰ ਚਾਰ ਤੀਹ, ਪਚਾਨਵੇਂ ਨੌ ਸੌ ਚੌਵੀ ਪਚੱਤਰ ਚਾਰ ਤੀਹ।
ਹਾਂ ਜੀ, ਇੱਕ ਵਾਰੀ ਫਿਰ ਬੋਲ ਦਿਓ ਜੀ। ਠੀਕ ਹੈ ਬਾਈ ਜੀ। ਜੇ ਬਾਈ ਚਾਂਸ ਕਿਸੇ ਨੇ ਆਪਦੇ ਤੁਹਾਡੇ ਕ੍ਰਾਸ ਕਰਾਉਣੀ ਹੋਵੇ ਬੱਕਰੀ, ਕਰਾ ਦੋਗੇ?
ਕਰਾ ਦਾਂਗੇ। ਹਾਂਜੀ।
ਠੀਕ ਹੈ ਜੀ। ਵੀਡੀਓ ਚੰਗੀ ਲੱਗਿਆ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਦਿੱਤੇ ਗਏ ਨੰਬਰ ਤੇ ਬਾਈ ਨਾਲ ਕੰਟੈਕਟ ਕਰ ਲਓ ਜੇ ਕਿਸੇ ਨੇ ਲੈਣਾ ਹੋਵੇ। ਧੰਨਵਾਦ। ਜੈ ਭਾਰਤ, ਜੈ ਹਿੰਦੁਸਤਾਨ।